ਇਹ ਗੱਲ ਤੇ ਆਵਾਜ਼ ਜਾਂਦੀ ਹੈ, ਜਿਹਦੇ ਤੋਂ ਬਾਅਦ ਲੋਕ ਅੰਦਾਜ਼ਾ ਲਾਉਂਦੇ ਨੇ ਕਿ ਕਿਹੜੀ ਗੱਲ ਅੱਜ ਦੇ ਸਮੇਂ 'ਚ ਢੁਕਦੀ ਹੈ, ਕਿਉਂ ਢੁਕਦੀ ਹੈ ਤੇ ਕਿਹੜੀ ਨਹੀਂ ਢੁਕਦੀ। ਹੁਣ ਦੁਨੀਆ ਉਹੋ ਜਿਹੀ ਨਹੀਂ ਰਹੀ ਕਿ ਤੁਸੀਂ ਜਜ਼ਬਾਤੀ ਨਾਰੇ ਲਾਓ, ਪੈਸੇ ਨਾਲ ਇਕੱਠ ਕਰੋ ਤੇ ਤੁਹਾਡੀਆਂ ਸਰਕਾਰਾਂ ਬਣ ਜਾਣ। ਦੇਖ ਲਿਆ ਸਭ ਨੇ, ਇਹ ਮੰਨਦੇ ਨੇ ਸਾਰੇ ਕਿ ਪੰਜਾਬ ਦੇ ਵਿੱਚ ਪੁੱਠੇ ਤਰੀਕੇ ਨਾਲ ਪੈਸਾ ਕਮਾਇਆ ਹੋਇਆ ਸਭ ਤੋਂ ਜ਼ਿਆਦਾ ਸੁਖਬੀਰ ਸਿੰਘ ਬਾਦਲ ਕੋਲ ਹੈ। ਇਕੱਠ ਵੀ ਅੱਜ ਦਾ ਸਭ ਤੋਂ ਜ਼ਿਆਦਾ ਹੋਊਗਾ, ਪਰ ਉਹਦੀ ਸਰਕਾਰ ਸਤਾਰਾਂ 'ਚ ਨਹੀਂ ਬਣੀ, ਬਾਈ 'ਚ ਨਹੀਂ ਬਣੀ। ਇਹ ਗੱਲ ਦਾ ਉਹਨੂੰ ਅੰਦਾਜ਼ਾ ਹੈ। ਮੇਰਾ ਜਿਹੜਾ ਅੱਜ ਦਾ ਵਿਸ਼ਾ ਹੈ, ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਅੱਜ ਤੱਕ ਜਿਹੜੀ ਲੜਾਈ ਸਾਡੀ ਚੱਲ ਰਹੀ ਹੈ, ਉਹਦੇ ਵਿੱਚ ਉਹੀ ਦੋ ਗੱਲਾਂ, ਅਸਿਮੀਲੇਟ ਔਰ ਐਲੀਮੀਨੇਟ। ਜਾਂ ਤਾਂ ਸਾਡੇ ਵਿੱਚ ਜਜ਼ਬ ਹੋ ਜਾਓ, ਨਹੀਂ ਤਾਂ ਤੁਹਾਨੂੰ ਮਾਰ ਦਿਆਂਗੇ। ਇਹੀ ਲੜਾਈ ਚੱਲ ਰਹੀ ਹੈ, ਕੋਈ ਹੋਰ ਲੜਾਈ ਮੈਨੂੰ ਸਮਝ ਨਹੀਂ ਆਈ। ਅੱਜ ਜਿਹੜਾ ਜ਼ੋਰ ਪਿਆ ਹੋਇਆ ਹੈ, ਉਹ ਅਸਿਮੀਲੇਸ਼ਨ ਦਾ ਹੈ, ਭਾਵ ਉਹ ਬਿਪਰਵਾਦੀ ਸੋਚ ਜਿਹਨੂੰ ਪਹਿਲਾ ਸਟੈਂਡ ਗੁਰੂ ਨਾਨਕ ਸਾਹਿਬ ਨੇ ਜਨੇਊ ਨਾ ਪਾ ਕੇ ਲਿਆ ਸੀ, ਉਸ ਤੋਂ ਖੁਨਸ ਹੈ ਤੇ ਉਹ ਉਸ ਦਿਨ ਦੀ ਲੱਗੀ ਹੋਈ ਹੈ ਕਿ ਆਹ ਜਿਹੜੀ ਸੋਚ ਹੈ, ਜਿਹੜੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਹੈ, ਉਹਨੂੰ ਅਸੀਂ ਖਤਮ ਕਰਨਾ। ਸਾਡੀ ਵੀ ਲੜਾਈ ਇਹੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਸ ਲੜਾਈ ਨੂੰ ਬਾਖੂਬੀ ਸਮਝ ਗਏ ਸੀ। ਉਹਨਾਂ ਨੇ ਤੁਹਾਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਸਾਰਿਆਂ ਨੂੰ ਤਿਆਰ ਕੀਤਾ ਕਿ ਤੁਸੀਂ ਇਸ ਲੜਾਈ ਦਾ ਮੁਕਾਬਲਾ ਕਰਨਾ। ਕਿਉਂ? ਕਿਉਂਕਿ ਤੁਸੀਂ ਗੁਰੂ ਨਾਨਕ ਸਾਹਿਬ ਦੀ ਉੱਮਤ। ਹੁਣ ਤੁਸੀਂ ਜਿਹੜੀ ਲੜਾਈ ਲੜ ਰਹੇ ਹੋ, ਉਹਦਾ ਬਹੁਤ ਕੁਝ ਪਿਛਲੇ ਡੇਢ ਹਫ਼ਤੇ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਅਗਲਾ ਚੈਪਟਰ ਜਿਹੜਾ ਖੁੱਲ ਰਿਹਾ ਹੈ, ਉਹਦੇ ਚੋਂ ਦੇਖ ਲਓ। ਹੁਣ ਸ਼ੰਕਾ ਇਹ ਪਾਇਆ ਜਾ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਬੀੜਾਂ ਕਿਉਂ ਗੁੰਮ ਹੋ ਗਈਆਂ? ਕਿਉਂ ਨਹੀਂ ਉਹਨਾਂ ਬਾਰੇ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਜਿਹੜੇ ਦੱਸ ਸਕਦੇ ਨੇ? ਕਿਉਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਸਰਦਾਰ ਇਮਾਨ ਸਿੰਘ ਮਾਨ ਤੇ ਰਾਗੀ ਵਡਾਲਾ ਸਾਹਿਬ ਕਿਉਂ ਕੋਸ਼ਿਸ਼ ਕਰ ਰਹੇ ਨੇ ਕਿ ਸੱਚ ਸਾਹਮਣੇ ਲੈ ਕੇ ਆਉਣਾ? ਉਹ ਅਥਾਰਟੀ ਕਿਉਂ ਲੁਕੋ ਰਹੀ ਹੈ? ਇਹ ਜਿਹੜਾ ਕਿਉਂ ਹੈ, ਇਹ ਦੁਨੀਆ ਦੇ ਵਿੱਚ ਇੱਕ ਸ਼ੰਕਾ ਨਵਾਂ ਲੈ ਕੇ ਜਾ ਰਿਹਾ ਹੈ। ਤੁਸੀਂ ਜਾਓ ਹੁਣ ਦਰਬਾਰ ਸਾਹਿਬ ਸੁਰਤ ਪੱਖੋਂ, ਤੁਹਾਡੇ ਗੁਰੂ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਆਏ, ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਕਿਹਨੇ ਨਹੀਂ ਜਾਣ ਦਿੱਤਾ? ਜਿਹੜੇ ਅੱਜ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਦੱਸ ਨਹੀਂ ਰਹੇ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਰਬਾਰ ਸਾਹਿਬ ਦੇ ਵਿੱਚ ਜਾਣ ਨਹੀਂ ਦਿੱਤਾ। ਪਰ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਉੱਥੇ ਮੱਥਾ ਟੇਕ ਕੇ, ਜਿੱਥੇ ਅੱਜ ਥੜਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ, ਤਾਂ ਆਪਣੀ ਸੇਵਾ 'ਚ ਤੁਰ ਗਏ। ਸਿੱਖਾਂ ਨੇ ਦੇਖ ਲਿਆ ਕਿ ਗੁਰੂ ਸਾਹਿਬ ਇੱਧਰ ਜਾ ਰਹੇ ਨੇ, ਤਾਂ ਉਹ ਗੁਰੂ ਦੇ ਪਿੱਛੇ ਤੁਰ ਪਏ। ਹੁਣ ਜਿਹੜੀ ਸਭ ਤੋਂ ਵੱਡੀ ਸਾਨੂੰ ਘੁੰਮਣ ਘੇਰੀ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਵਰਗੇ ਸਰੂਪ ਅੱਡ ਅੱਡ ਤਰੀਕੇ ਦੇ ਨਾਲ ਤਿਆਰ ਕਰਕੇ ਬੜੀਆਂ ਸੰਸਥਾਵਾਂ ਦੇ ਵਿੱਚ ਭੇਜ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਵਖਰੇਵੇਂ। ਮੈਂ ਪਿਛਲੇ ਦਿਨਾਂ 'ਚ ਕੁਝ ਮਿਹਨਤ ਕੀਤੀ, ਮੈਨੂੰ ਅਥਾਰਟੀ ਵਾਲੇ ਬੰਦੇ ਮਿਲੇ ਜਿਹੜੇ ਕਈ ਸਥਾਨਾਂ 'ਚ ਪੁਰਾਤਨ ਡੇਰੇ ਚਲਾ ਰਹੇ ਨੇ। ਉਹਨਾਂ ਨੇ ਮੈਨੂੰ ਉਹ ਬੀੜਾਂ ਦੇ ਦਰਸ਼ਨ ਕਰਾਏ ਜਿਨ੍ਹਾਂ ਬੀੜਾਂ ਦੇ ਵਿੱਚ ਪਿਛਲੇ ਸੌ ਡੇਢ ਸੌ ਸਾਲ ਤੋਂ ਆਪਸ ਵਿੱਚ ਭਿੰਨਤਾ ਹੈ। ਹੁਣ ਇਹ ਗੱਲ ਅੱਜ ਦੇ ਸੰਦਰਭ ਵਿੱਚ ਜਦੋਂ ਅਸੀਂ ਦੇਖਾਂਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜਾ ਸਰੂਪ ਦਰਬਾਰ ਸਾਹਿਬ 'ਚ ਪ੍ਰਕਾਸ਼ ਹੈ, ਕਿ ਦੁਨੀਆ ਭਰ ਦੇ ਵਿੱਚ ਉਹੀ ਸਰੂਪ ਪ੍ਰਕਾਸ਼ ਹੈ? ਇਹ ਤੁਹਾਡੀ ਅੱਜ ਲੋੜ ਆ, ਜਿਹੜਾ ਇਮਾਨ ਸਿੰਘ ਆਪਣੇ ਤਰੀਕੇ ਨਾਲ ਇਸ਼ਾਰਾ ਕਰਕੇ ਗਏ ਨੇ। ਇਹ ਸਾਡੀ ਵੱਡੀ ਲੜਾਈ ਦਾ ਅੱਜ ਸਭ ਤੋਂ ਵੱਡਾ ਕਦਮ ਹੋਊਗਾ ਕਿ ਅਸੀਂ ਇਹ ਸਪਸ਼ਟ ਕਰਨਾ ਤੇ ਸਾਰਿਆਂ ਤੋਂ ਸਪਸ਼ਟ ਕਰਾਉਣਾ। ਜਨੇਊ ਦੇ ਉੱਤੇ ਜਿਹੜੀ ਖੁਣਸ ਵਿਪਰਵਾਦ ਨੇ ਖਾਧੀ, ਉਸ ਵਿਪਰਵਾਦ ਬਾਰੇ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਪਸ਼ਟ ਕਰਕੇ ਤੁਹਾਨੂੰ ਤੇ ਮੈਨੂੰ ਕਹਿ ਕੇ ਗਏ ਨੇ, ਜਬ ਇਹ ਗਹਿ ਵਿਪਰਨ ਕੀ ਰੀਤ। ਉਹ ਵਿਪਰਨ ਕੀ ਰੀਤ ਕਿਹੜੀ ਹੈ, ਇਹ ਤਾਂ ਬੈਠ ਕੇ ਵਿਚਾਰੀਏ। ਮੈਂ ਨਾ ਕਰੋ ਇਨ ਕੀ ਪ੍ਰਤੀਤ, ਸਾਨੂੰ ਕਿਹਾ ਮੈਂ ਤੁਹਾਡੀ ਪ੍ਰਤੀਤ ਨਹੀਂ ਕਰੂੰਗਾ। ਕੌਣ ਕਹਿ ਰਿਹਾ ਹੈ? ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਵਿਪਰ ਦੀ ਰੀਤ ਤੇ ਚੱਲ ਜਾਣਗੇ, ਹੋਰ ਕਿਸੇ ਰੀਤ ਦੀ ਗੱਲ ਨਹੀਂ। ਬਹੁਤ ਕੁਝ ਹੈ, ਪਰ ਮੈਂ ਬਸ ਸਾਹਿਬ ਦੇ ਟਾਈਮ ਦੇ ਖਤਮ ਹੋਣ ਤੋਂ ਬਾਅਦ ਅੱਜ ਤੱਕ ਦਾ ਢਾਈ ਸੌ ਸਾਲ ਦਾ ਅਗਲਾ ਸਫ਼ਰ ਹੈ, ਤਿੰਨ ਸੌ ਸਾਲ ਦਾ, ਉਹਦੇ ਵਿੱਚ ਤੁਸੀਂ ਬਹੁਤ ਕੁਝ ਐਸਾ ਕੀਤਾ ਹੈ ਜਿਹੜਾ ਕਿ ਤੁਹਾਨੂੰ ਉਸ ਸੋਚ ਨਾਲ ਮਿਲਾ ਕੇ ਅੱਗੇ ਲੈ ਕੇ ਜਾ ਰਿਹਾ ਹੈ ਜਿਹੜੀ ਸੋਚ ਖਾਲਸਾ ਸੋਚ ਹੈ, ਜਿਹਦੇ ਵਿੱਚ ਬਰਾਬਰਤਾ ਤੇ ਵੰਡ ਕੇ ਛਕਣ ਦੀ ਰੀਤ ਹੈ। ਪਰ ਅਗਲੇ ਦਿਨਾਂ 'ਚ ਜਿਹੜਾ ਅੱਜ ਲੜਾਈ ਚੱਲ ਰਹੀ ਹੈ, ਦੋ ਬੰਦੇ ਫੜੇ ਗਏ ਨੇ, ਕੋਹਲੀ ਅਤੇ ਕਰਮਜੀਤ ਸਿੰਘ, ਸ਼ਾਇਦ ਉਹਨਾਂ ਦਾ ਨਾਮ ਹੈ ਕਮਲਜੀਤ ਸਿੰਘ। ਉਹਨਾਂ ਤੋਂ ਇਹ ਪਤਾ ਲੱਗ ਗਿਆ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਬਾਰੇ ਪਿਛਲੇ ਦਸ ਸਾਲ ਤੋਂ ਗੱਲ ਚੱਲ ਰਹੀ ਹੈ, ਉਹਨਾਂ ਚੋਂ ਚਾਲੀ ਜਾਂ ਪੰਜਾਹ ਸਰੂਪ ਇੱਕ ਉਸ ਥਾਂ ਤੇ ਪਏ ਨੇ ਜਿੱਥੇ ਉਹ ਨਹੀਂ ਹੋਣੇ ਚਾਹੀਦੇ। ਹੁਣ ਦੇਖਿਆ ਜਾਊਗਾ ਸਿੱਖਾਂ ਵੱਲੋਂ ਕਿ ਕੀ ਭਗਵੰਤ ਮਾਨ ਉਸ ਗੱਲ ਨੂੰ ਪ੍ਰਗਟ ਕਰਦਾ ਹੈ ਕਿ ਬਾਦਲਾਂ ਨਾਲ ਸਮਝੌਤਾ ਕਰਦਾ ਹੈ। ਇਹ ਹੁਣ ਸਾਡਾ ਕੰਮ ਹੈ। ਸਾਨੂੰ ਉਹ ਅੱਖ, ਉਹ ਧਿਆਨ ਜੋ ਅੱਜ ਤੱਕ ਰੱਖਦੇ ਆਏ ਆ, ਮੈਂ ਬੇਨਤੀ ਕਰਦਾ ਸਿਮਰਨਜੀਤ ਸਿੰਘ ਮਾਨ ਨੂੰ ਕਿ ਸਾਨੂੰ ਇੱਕ ਲਾਈਨ ਖਿੱਚ ਕੇ, ਜਿਵੇਂ ਕਿ ਪਹਿਲਾਂ ਵੀ ਖਿੱਚੀ ਹੋਈ ਹੈ, ਉਸ ਪਾਸੇ ਲੈ ਕੇ ਜਾਓ। ਸਾਡੀਆਂ ਜ਼ਿੰਦਗੀਆਂ ਪੂਰੀਆਂ ਹੋ ਥੋੜੀਆਂ ਨੇ ਕਿ ਅਸੀਂ ਆਪਣਾ ਖੂਨ ਦੇ ਕੇ ਸਿੱਖਾਂ ਨੂੰ ਇਹ ਪ੍ਰਗਟ ਕਰ ਦਈਏ ਕਿ ਇਹਨਾਂ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਹਿੰਦੁਸਤਾਨ ਦੀ ਸਲਤਨਤ ਨਾਲ ਮਿਲ ਕੇ ਹੁਣ ਝੂਠ ਨਹੀਂ ਚੱਲਣ ਦੇਣਾ।
ਇਹ ਡਿਜ਼ਾਈਨ ਸਾਰਾ ਆਰਐਸਐਸ ਕਰਦੀ ਹੈ। ਆਰਐਸਐਸ ਅਤੇ ਉਹਦੇ ਦਲਾਲ ਸਿੱਖ ਅਖੌਤੀ ਲੀਡਰ, ਇਹਨਾਂ ਦਾ ਜਿਹੜਾ ਨੈਕਸਸ ਹੈ, ਇਹ ਤੋੜਨਾ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਹ ਜਿਹੜੀਆਂ ਗੱਲਾਂ ਨੇ, ਜੇ ਇੱਕੋ ਹੀ ਸਪੀਚ ਦੇ ਵਿੱਚੋਂ ਸੁਣਨੀਆਂ ਨੇ, ਤਾਂ ਐਡਵੋਕੇਟ ਸਰਬਜੀਤ ਸਿੰਘ ਵੇਰਕਾ, ਜਿਹੜੇ ਅੰਮ੍ਰਿਤਸਰ ਦੇ ਨੇ, ਉਹਨਾਂ ਨੇ ਜਿਹੜੀ ਚਾਰ ਚਾਰ ਦਿਨ ਪਹਿਲਾਂ ਇੱਕ ਇੰਟਰਵਿਊ ਦਿੱਤੀ ਹੈ, ਜਿਹਦੇ ਵਿੱਚ ਸਾਰਾ ਕੁਝ ਵਿਸਥਾਰ ਸਹਿਤ ਉਹਨਾਂ ਨੇ ਦੱਸਤਾ ਹੈ ਕਿ ਇਹ ਸਾਰਾ ਕੁਝ ਕਿਹਨੇ ਕੀਤਾ, ਕਿਉਂ ਕੀਤਾ, ਪਿਛਲੇ ਸਮੇਂ 'ਚ ਕੀ ਕੋਸ਼ਿਸ਼ਾਂ ਹੋਈਆਂ, ਕਿਹੜਾ ਕਿਹੜਾ ਪ੍ਰਧਾਨ ਕੀ ਕੀ ਸਾਨੂੰ ਕਹਿ ਕੇ ਉਸ ਗੱਲ ਤੋਂ ਮੁਕਰ ਕੇ ਤੇ ਫਿਰ ਉਸੇ ਝੂਠ ਦਾ ਪਲੰਦਾ ਆਪਣੇ ਸਿਰ ਤੇ ਬਿਠਾ ਕੇ ਅੱਗੇ ਚੱਲਦਾ ਰਿਹਾ। ਮੇਰਾ ਟਾਈਮ ਹੋ ਗਿਆ, ਮੈਨੂੰ ਹੱਥ ਲੱਗ ਗਿਆ। ਇਸ ਲਈ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਹੁਣ ਤੁਹਾਨੂੰ ਕੂਕਣਾ ਪਏਗਾ। ਤੁਹਾਨੂੰ ਹਰ ਚੌਕ ਚੁਰਾਹੇ 'ਚ ਇਕੱਲਿਆਂ ਖੜ ਕੇ ਕਹਿਣਾ ਪਊਗਾ ਮੇਰੇ ਮੈਂ ਵੀ ਕਿ ਕਿਉਂ ਹਕੂਮਤ ਸਾਡੀਆਂ ਸੰਸਥਾਵਾਂ ਖਤਮ ਕਰ ਰਹੀ ਹੈ, ਕਿਉਂ, ਕਿਉਂ, ਕਿਉਂ? ਹਰ ਚੌਕ 'ਚ ਕੂਕਣਾ ਪਊਗਾ, ਤਾਂ ਜੋ ਆਹ ਜਿਹੜਾ ਸਵਾਲ ਸਾਡੇ ਤੇ ਖੜਾ ਹੋ ਗਿਆ, ਇਹ ਸਵਾਲ ਜਿਹੜਾ ਹੈ ਅਸੀਂ ਆਪਣੇ ਜਿੰਦੇ ਜੀ ਸੋਲਵ ਕਰਕੇ ਆਪਣੇ ਬੱਚੇ ਨੂੰ ਦੇ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ।